ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਕ੍ਰਸ਼ ਸ਼ਿਮਰ ਤੇ ਇੱਕ ਸਿੰਪਲ ਜੋ ਨਾਰਮਲ ਸ਼ਿਮਰ ਚੱਲ ਰਹੀ ਹੈ, ਪਰ ਦੋਨਾਂ ਦਾ ਸਟੱਫ ਪਿਓਰ ਹੈ ਜੀ। ਕੋਈ ਵੀ ਮਤਲਬ ਤਾਰ ਦੀ ਕੋਈ ਦਿੱਕਤ ਨਹੀਂ ਹੈਗੀ, ਜਿਵੇਂ ਤਿੱਲੇ ਦੀ ਤਾਰ ਇਹਨਾਂ 'ਚ ਮਤਲਬ ਦਿੱਕਤ ਦਿੰਦੀ ਆ ਆਫਟਰ ਸਟਿਚਿੰਗ। ਸੋ ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਸੂਟ ਆਰੀ ਤੇ ਹੈਂਡ ਦੇ ਨਾਲ ਰੈਡੀ ਹੋ ਕੇ ਆਇਆ ਹੈ। ਬਹੁਤ ਸੋਹਣਾ ਰਸਟ ਕਲਰ ਦਾ ਉਹ ਹੈ ਤੇ ਨਾਲ ਹੀ ਰਸਟ ਕਲਰ ਦਾ ਇਹਦਾ ਦੁਪੱਟਾ ਵੀ ਆਪਾਂ ਨੇ ਔਰਗੈਂਜ਼ਾ ਦਾ ਡਾਈ ਕਰਾਇਆ ਹੋਇਆ ਹੈ। ਆਰੀ ਸਿੱਪੀ ਤੇ ਹੈਂਡ ਵਿਦ ਮੋਤੀ ਹੈਂਡ ਦਾ ਕੰਮ ਬਣਿਆ ਹੋਇਆ ਹੈ। ਇਹ ਸ਼ਰਟ ਦਾ ਫਰੰਟ, ਉਹ ਬੈਕ ਸੀ, ਸੌਰੀ, ਇਹ ਸ਼ਰਟ ਦਾ ਫਰੰਟ ਹੈ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਦੂਜੀ ਸਾਈਡ ਬੈਕ ਸੀ ਤੇ ਇਹ ਫਰੰਟ ਹੈ। ਇਹ ਨੈਕ ਬਣਿਆ ਹੋਇਆ ਹੈ। ਚੁਆਇਸ ਤੁਹਾਡੀ ਹੋਏਗੀ ਜੀ ਕਿ ਤੁਹਾਨੂੰ ਰਾਊਂਡ ਨੈਕ ਚਾਹੀਦਾ ਕਿ ਬੈਂਗੋਲੀ ਨੈਕ ਚਾਹੀਦਾ, ਜਿਵੇਂ ਇੱਥੇ ਰਾਊਂਡ ਨੈਕ ਬਣੀ ਹੁੰਦੀ ਹੈ। ਤੇ ਨਾਲ ਹੀ ਇਹ ਬਾਜੂ ਵੀ ਰੈਡੀ ਹੋਏ ਹੋਏ ਆ। ਇਹਦੇ 'ਚ ਕੀ ਹੈ ਵੀ ਆਰੀ ਤੇ ਹੈਂਡ ਦਾ ਕੰਮ ਹੈ, ਇਸ ਕਰਕੇ ਇਹ ਬਹੁਤ ਹੀ ਸੋਹਣਾ ਉੱਭਰ ਕੇ ਆ ਰਿਹਾ ਪੀਸ, ਜ਼ਿਆਦਾ ਭਰਿਆ ਭਰਿਆ ਨਹੀਂ ਹੈਗਾ। ਤੇ ਸੇਮ ਹੀ ਪੈਟਰਨ 'ਚ ਆਪਾਂ ਇੱਕ ਸੂਟ ਹੋਰ ਤੁਹਾਨੂੰ ਦਿਖਾਉਂਦੇ ਆ। ਇਹ ਵੀ ਇਦਾਂ ਹੀ ਹੈ ਜੀ, ਆਰੀ ਤੇ ਹੈਂਡ ਦੇ ਨਾਲ ਰੈਡੀ ਹੋਇਆ ਹੈ। ਇਹਦੇ ਵਿੱਚ ਸਿੱਪੀ ਦਬਕਾ ਤੇ ਕਟਦਾਣੇ ਦਾ ਕੰਮ ਬਣਿਆ ਹੋਇਆ। ਲਾਈਟ ਪਾਣੀ ਗੋਲਡ ਕਲਰ ਦੀ ਸ਼ਿਮਰ ਹੈ ਜੀ, ਤੇ ਉਹਦੇ ਉੱਪਰ ਇਹ ਤਿੰਨ ਬੁੱਟੇ ਘੇਰੇ ਦੇ ਹਿਸਾਬ ਕਸਟਮਰ ਨੇ ਰੈਡੀ ਕਰਾਏ ਹੈ।
ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਪੀਸ ਬਣਿਆ ਹੋਇਆ ਹੈ। ਜਿਵੇਂ ਵੀ ਤੁਸੀਂ ਵੀ ਮਤਲਬ ਇਦਾਂ ਦੇ ਸੂਟ ਰੈਡੀ ਕਰਾਣੇ ਹੋਣ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਇਦਾਂ ਦੇ ਵਧੀਆ ਵਧੀਆ ਸੂਟ ਦੇਖਣ ਲਈ। ਤੇ ਵੀਡੀਓਜ਼ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲੋ ਜੀ, ਸ਼ੇਅਰ ਕਰੋਗੇ ਤਾਂ ਹੀ ਅੱਗੇ ਤੋਂ ਅੱਗੇ ਸਾਡੇ ਸੂਟਾਂ ਨੂੰ ਦੇਖਿਆ ਜਾਏਗਾ। ਸੋ thank you ਜੀ।